ਦੀਵਾਲੀ 'ਤੇ ਹੁੰਦੇ ਆ, ਹੋਰ ਤਿਉਹਾਰਾਂ 'ਤੇ ਹੁੰਦੇ ਆ, ਨਵੇਂ ਸਾਲ ਨੂੰ ਵੀ ਜਾਦੂ ਟੂਣੇ ਹੁੰਦੇ ਨੇ ਜੀ?
ਬਿਲਕੁਲ ਜੀ, ਨਵੇਂ ਸਾਲ ਤੇ ਵੇਖੋ, ਮੈਂ ਇੱਕ ਗੱਲ ਕਲੀਅਰ ਕਰ ਦਿਆਂ ਕਿ ਨਵੇਂ ਸਾਲ ਤੇ ਜਾਦੂ ਟੂਣੇ ਨਵੇਂ ਤਰ੍ਹਾਂ ਦੇ ਆ। ਨਵੇਂ ਤਰ੍ਹਾਂ ਦੇ ਇੱਦਾਂ ਜਾਦੂ ਟੂਣੇ ਆ ਕਿ ਲੋਕ, ਹੁਣ ਮੇਰੀ ਗੱਲ ਨੂੰ ਲੋਕੀ ਕਹਿਣਗੇ ਕਿ ਵੀ ਇਹ ਵੱਡਾ ਤਾਂਤਰਿਕ ਆਇਆ, ਵੱਡਾ ਜਾਦੂਗਰ ਆਇਆ, ਇਹ ਵਹਿਮਾਂ 'ਚ ਪਾਉਂਦਾ, ਫਲਾਣ ਕਰਦਾ।
ਹੂੰ।
ਜੇਕਰ ਮੈਂ ਵਹਿਮਾਂ 'ਚ ਪਾਉਂਦਾ ਤਾਂ ਤੁਸੀਂ ਪੰਜਾਬ ਦੀਆਂ ਨਹਿਰਾਂ ਜਾ ਕੇ ਦੇਖ ਲਓ, ਉੱਥੇ ਜਿੰਨਾ ਜਾਦੂ ਟੂਣੇ ਦਾ ਸਮਾਨ ਸੁੱਟਿਆ ਹੁੰਦਾ, ਮੈਂ ਸ਼ਾਇਦ ਕਿਤੇ ਨਹੀਂ ਸੁੱਟਿਆ ਹੁੰਦਾ।
ਹੂੰ।
ਤੇ ਜੇਕਰ ਲੋਕ ਨਹੀਂ ਵਹਿਮਾਂ ਭਰਮਾਂ 'ਚ ਪੈਂਦੇ ਤੇ ਫਿਰ ਉੱਥੇ ਕਿਉਂ ਸਾਡੇ ਵਰਗੇ ਪੱਗਾਂ ਬੰਨ੍ਹੀਆਂ, ਗਾਤਰੇ ਪਾਏ, ਦਮਾਲੇ ਸਜਾਏ ਬੰਦੇ ਉੱਥੇ ਜਾਦੂ ਟੂਣੇ ਦਾ ਸਮਾਨ ਸੁੱਟਦੇ ਆ?
ਹੂੰ। ਹੂੰ।
ਮੈਂ ਕਈ ਦਫਾ ਦੇਖੇ ਆ ਨਹਿਰਾਂ ਦੇ ਉੱਤੇ। ਸੋ ਕਹਿਣ ਦਾ ਭਾਵ ਹੈ ਕਿ ਜੇਕਰ ਇਹ ਚੀਜ਼ਾਂ ਹੈਗੀਆਂ ਵਾ ਤੇ ਫਿਰ ਹੀ ਮਹਾਰਾਜ ਨੇ ਜ਼ਿਕਰ ਕੀਤਾ, ਜੇਕਰ ਨਾ ਹੁੰਦੀਆਂ ਤੇ ਫਿਰ ਜ਼ਿਕਰ ਨਾ ਕਰਦੇ।
ਹੂੰ।
ਕਈ ਕੋਟ ਭੂਤ ਪ੍ਰੇਤ ਸੂਕਰ ਮਿਰਗਾਜ, ਮੈਂ ਅੱਜ ਵੀ ਇਸੇ ਹੀ ਪੰਕਤੀ ਦੇ ਉੱਤੇ ਅੜਿਆ ਹੋਇਆ ਕਿ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਜ਼ਿਕਰ ਕੀਤਾ ਹੈ ਕਿ ਇਹ ਚੀਜ਼ਾਂ ਹੁੰਦੀਆਂ ਨੇ।
ਹੂੰ। ਜੀ।
ਹੁਣ ਨਵੇਂ ਤਰ੍ਹਾਂ ਦੇ ਜਾਦੂ ਟੂਣੇ ਇਸ ਤਰ੍ਹਾਂ ਹੈ ਕਿ ਲੋਕ ਤਾਂਤਰਿਕ ਵਿੱਦਿਆਵਾਂ ਦੇ ਕੋਲ ਜਾ ਕੇ ਉਹਨਾਂ ਦੇ ਕੋਲ ਜਾਦੂ ਟੂਣਾ ਕਰਾਉਂਦੇ ਆ।
ਜੀ।
ਉਹਨਾਂ ਨੂੰ ਕਹਿੰਦੇ ਆ ਕਿ ਇਹ ਫਲਾਣੇ ਬੰਦੇ ਦੀ ਤਸਵੀਰ ਹੈ, ਇੱਕ ਗੱਲ ਖਿਆਲ ਰੱਖਣਾ, ਆਪਣਾ ਕੱਪੜਾ ਕਿਸੇ ਨੂੰ ਵੀ ਵਰਤਣ ਦੇ ਲਈ ਨਾ ਦੇਣਾ।
ਹੂੰ।
ਪਹਿਲੇ ਲੋਕੀ ਭਾਈਚਾਰਕ ਸਾਂਝ ਪਾਉਂਦੇ ਸੀ, ਇੱਕ ਦੂਜੇ ਨੂੰ ਕੱਪੜੇ ਵਰਤਣ ਦੇ ਲਈ ਦੇ ਦਿੰਦੇ ਸੀ, ਪਰ ਅੱਜ ਕੱਲ੍ਹ ਬਿਲਕੁਲ ਵੀ ਆਪਣੇ ਕੱਪੜੇ ਦੂਸਰੇ ਨੂੰ ਵਰਤਣ ਦੇ ਲਈ ਨਾ ਦੇਣਾ।
ਹੂੰ।
ਚਾਹੇ ਕੋਈ ਸਰਦਾਰ ਆਪਣੀ ਪੱਗ ਦੇ ਰਿਹਾ ਕਿਸੇ ਨੂੰ ਤੇ ਚਾਹੇ ਕੋਈ ਮੋਨਾ ਆਪਣੇ ਸ਼ਰਟ, ਪੈਂਟ, ਕਮੀਜ਼ ਕੁਛ ਵੀ ਦੇ ਰਿਹਾ।
ਜੀ।
ਲੋਕ ਉਹਨਾਂ ਕੱਪੜਿਆਂ ਨੂੰ ਲੈ ਕੇ ਜਾ ਕੇ ਤਾਂਤਰਿਕ ਲੋਕਾਂ ਦੇ ਕੋਲ ਜਾਂਦੇ ਨੇ, ਉਹਨਾਂ ਦੇ ਕੋਲ ਮੰਤਰ ਸਿੱਧ ਕੀਤੇ ਹੁੰਦੇ ਨੇ, ਬੁਰੀਆਂ ਹਵਾਵਾਂ ਵੱਸ 'ਚ ਕੀਤੀਆਂ ਹੁੰਦੀਆਂ ਨੇ ਥੋੜ੍ਹੀਆਂ ਬਹੁਤੀਆਂ, ਤੇ ਉਹ ਫਿਰ ਉਹਨਾਂ ਕੱਪੜਿਆਂ ਦੇ ਉੱਤੇ ਜਦੋਂ ਕਰਦੇ ਆ ਤੇ ਉਹਨਾਂ ਕੱਪੜਿਆਂ ਦੇ ਵਿੱਚ ਕੀ ਹੈ?
ਜੀ। ਹੂੰ।
ਤੁਹਾਡੇ ਸਰੀਰ ਦੀ ਬਦਬੂ, ਤੁਹਾਡੇ ਸਰੀਰ ਦੀ ਫਰੈਗਰੈਂਸ। ਤੇ ਫਿਰ ਉਹ ਜਦੋਂ ਫਰੈਗਰੈਂਸ ਦੇ ਨਾਲ ਉਹ ਹਵਾ ਮਿਲਦੀ ਹੈ ਤਾਂਤਰਿਕ ਲੋਕਾਂ ਦੇ ਮੰਤਰਾਂ ਦੀ, ਉਹ ਫਿਰ ਤੁਹਾਡੇ ਉੱਤੇ ਅਸਰ ਕਰਦੀ ਹੈ।
ਹੂੰ।
ਇਹ ਗੱਲ ਖਿਆਲ 'ਚ ਰੱਖਣਾ।
ਅੱਛਾ।
ਇਹ ਆ ਨਵੇਂ ਤਰ੍ਹਾਂ ਦੇ ਜਾਦੂ ਟੂਣੇ।
ਜੀ।
ਜਿਵੇਂ ਮੰਨ ਲਓ ਲੋਕ ਇੱਕ ਦੂਜੇ ਨੂੰ ਗੁਲਦਸਤਾ ਦਿੰਦੇ ਆ, ਫੁੱਲ ਦਿੰਦੇ ਆ, ਫੁੱਲ ਦੇ ਉੱਤੇ ਫਰੈਗਰੈਂਸ ਪਾ ਦਿੰਦੇ ਆ।
ਜੀ।
ਫਰੈਗਰੈਂਸ ਪਾਈ ਹੁੰਦੀ ਨਾ, ਤੁਹਾਨੂੰ ਫਰੈਗਰੈਂਸ ਆਉਂਦੀ ਹੈ, ਕੋਈ ਕੀਤਾ ਕੋਈ ਤੁਹਾਨੂੰ ਕੋਈ ਤੁਹਾਨੂੰ ਗੁਲਦਸਤਾ ਦੇ ਗਿਆ।
ਹੂੰ। ਹੂੰ।
ਕਈ ਦਫਾ ਫਰੈਗਰੈਂਸ ਸੁੰਘ ਕੇ ਤੁਸੀਂ ਕਿਸੇ ਨੇ ਕੋਈ ਪਰਫਿਊਮ ਇੱਦਾਂ ਦਾ ਲਾਇਆ ਹੁੰਦਾ ਜਾਂ ਕੋਈ ਫਰੈਗਰੈਂਸ ਇੱਦਾਂ ਦੀ ਲਾਈ ਹੁੰਦੀ ਹੈ ਕਿ ਵੀ ਦਿਮਾਗ ਦੇ ਵਿੱਚ ਕੁਛ ਯਾਦ ਹੀ ਨਹੀਂ ਰਹਿੰਦਾ।
ਹੂੰ।
ਕਿਸੇ ਨੂੰ ਕੁਛ ਬੋਲਣਾ ਹੁੰਦਾ ਪਰ ਆਪਾਂ ਫਰੈਗਰੈਂਸ ਸੁੰਘ ਕੇ ਸਾਡਾ ਦਿਮਾਗ ਬਿਲਕੁਲ ਫਰੀ ਹੋ ਜਾਂਦਾ, ਜਿਹਦੇ ਨਾਲ ਲੜਨਾ ਹੁੰਦਾ ਤੇ ਉਹਦੇ ਨਾਲ ਆਪਾਂ ਖੁਸ਼ੀ-ਖੁਸ਼ੀ ਉਹਨੂੰ ਗਲ ਨਾਲ ਲਾ ਦਿੰਦੇ ਹਾਂ।
ਹੂੰ।
ਇਹ ਫਰੈਗਰੈਂਸ ਦਾ ਕਮਾਲ ਹੈ। ਪਰ ਉਸ ਫਰੈਗਰੈਂਸ ਦੇ ਵਿੱਚ ਕੀ ਹੈ, ਲੋਕੀ ਮੰਤਰਾਂ ਦੇ ਨਾਲ ਫਰੈਗਰੈਂਸ ਨੂੰ ਵੀ ਸਿੱਧ ਕਰਨ ਲੱਗ ਪਏ ਨੇ,
ਕਿਆ ਬਾਤ ਹੈ। ਹੂੰ।
ਫਰੈਗਰੈਂਸ ਨੂੰ ਵੱਸ 'ਚ ਕਰਨ ਲੱਗ ਪਏ ਨੇ, ਇਤਰਾਂ ਨੂੰ ਵੱਸ 'ਚ ਕਰਨ ਲੱਗ ਪਏ ਨੇ। ਤਾਂਹੀਓ ਸਿਆਣੇ ਲੋਕ ਲੋਕੀ ਕਹਿੰਦੇ ਸੀ ਕਿ ਰਾਤ ਨੂੰ ਇਤਰ ਲਾ ਕੇ ਜੰਗਲਾਂ ਦੇ ਵਿੱਚ ਨਹੀਂ ਜਾਈਦਾ, ਬੁਰੀਆਂ ਹਵਾਵਾਂ ਵੱਸ 'ਚ ਕਰ ਲੈਂਦੀਆਂ ਨੇ।
ਅੱਛਾ। ਹੂੰ। ਹੂੰ।
ਕਿਉਂਕਿ ਬੁਰੀਆਂ ਹਵਾਵਾਂ ਕਿੱਦਾਂ ਵੱਸ 'ਚ ਕਰਦੀਆਂ ਨੇ? ਫਰੈਗਰੈਂਸ ਦੇ ਨਾਲ।
ਹੂੰ।
ਸੋ ਇਸ ਵਾਸਤੇ ਇਹ ਦੋ ਗੱਲਾਂ ਧਿਆਨ 'ਚ ਰੱਖਣੀਆਂ, ਇੱਕ ਤਾਂ ਆਪਣਾ ਕੱਪੜਾ ਨਹੀਂ ਦੇਣਾ, ਦੂਜੀ ਫਰੈਗਰੈਂਸ ਨਹੀਂ ਦੇਣੀ, ਤੀਜੀ ਗੱਲ ਕਿਸੇ ਤੋਂ ਜੇਕਰ ਕੋਈ ਚੀਜ਼ ਲੈਣੀ ਹੈ ਤਾਂ ਸ਼ਬਦ ਪੜ੍ਹ ਕੇ ਉਹ ਚੀਜ਼ ਛਕਣੀ ਹੈ।
ਜੀ। ਹੂੰ।
ਜੀ।
ਤੇ ਉਹ ਸ਼ਬਦ ਕਿਹੜਾ ਪੜ੍ਹਨਾ ਹੈ, ਉਹ ਵੀ ਮੈਂ ਸ਼ਬਦ ਦੱਸਣ ਲੱਗਾ। ਨਵੇਂ ਸਾਲ ਤੇ ਜਦੋਂ ਵੀ ਤੁਸੀਂ ਕਿਸੇ ਤੋਂ ਗਿਫਟ ਲਓ ਜਾਂ ਤੋਹਫਾ ਲਓ ਚ ਜਾਂ ਦਓ, ਤੇ ਸ਼ਬਦ ਪੜ੍ਹ ਕੇ ਹੀ ਦੇਣਾ ਹੈ।
ਜੀ। ਹੂੰ।
ਹੁਣ ਦੂਸਰਾ ਸ਼ਬਦ ਇਹ ਹੈ, ਸਭ ਤੋਂ ਸੌਖਾ ਸ਼ਬਦ, ਹਰ ਜਨ ਹਰ ਹਰ ਚਾਹੁੰਦਿਆਂ ਸਰ ਸੰਧਿਆ ਗਵਾਰ, ਨਾਨਕ ਹਰ ਜਨ ਹਰ ਲਿਵ ਉਬਰੇ ਜਿਨ ਸੰਧਿਆ ਤਿਸ ਫਿਰ ਮਾਰ। ਮੈਂ ਫਿਰ ਤੋਂ ਅਰਜ਼ ਕਰਦਿਆਂ, ਹਰ ਜਨ ਹਰ ਹਰ ਚਾਹੁੰਦਿਆਂ ਸਰ ਸੰਧਿਆ ਗਾਵਾਰ, ਨਾਨਕ ਹਰ ਜਨ ਹਰ ਲਿਵ ਉਬਰੇ ਜਿਨ ਸੰਧਿਆ ਤਿਸ ਫਿਰ ਮਾਰੇ।
ਵਾਹਿਗੁਰੂ।
ਸ਼ਬਦ ਦੇ ਜਾਪ ਦੇ ਨਾਲ ਤੁਹਾਡੇ ਉੱਤੇ ਕੋਈ ਵੀ ਗੁਪਤ ਵਾਰ ਨਹੀਂ ਹੋ ਸਕੇਗਾ। ਜਿੰਨੇ ਤੋਂ ਵੱਡੇ ਤੋਂ ਵੱਡੇ ਤਾਂਤਰਿਕ ਦਾ ਕੀਤਾ ਕਰਾਇਆ ਸਭ ਖਤਮ ਹੋ ਜਾਏਗਾ। ਤੇ ਇੱਕ ਗੱਲ ਯਾਦ ਰੱਖਿਓ ਕਿ ਵੀ ਇਹ ਵਾਰ ਜਿੱਧਰੋਂ ਆਇਆ ਹੋਵੇਗਾ ਉੱਧਰ ਹੀ ਵਾਰ ਚਲਿਆ ਜਾਏਗਾ, ਇਹ ਵਾਰ ਦਾ ਅਸਰ ਨਹੀਂ ਹੋਏਗਾ ਤੁਹਾਡੇ ਉੱਤੇ।
ਵਾਹਿਗੁਰੂ। ਠੀਕ ਹੈ ਜੀ। ਇਹ ਸ ਇਹ ਕਿੰਨੇ ਵਜੇ ਜਦੋਂ ਮੰਨ ਲਓ ਕੋਈ ਚੀਜ਼ ਲੈਣੀ ਹੈ ਕਿਸੇ ਤੋਂ ਤਾਂ ਜਾਂ ਦੇਣੀ ਹੈ ਉਦੋਂ ਉਦੋਂ
ਇਸ ਦਾ ਜਾਪ ਮੈਂ ਤੁਹਾਨੂੰ ਦੱਸਣ ਲੱਗਾ, ਇਸ ਦਾ ਜਾਪ ਦੋ ਹਜ਼ਾਰ ਵਾਰ ਕਰਨਾ ਜਦੋਂ ਨਵਾਂ ਸਾਲ ਚੜ੍ਹਨਾ ਹੈ।
ਜੀ।
ਨਵੇਂ ਸਾਲ ਤੇ ਜਦੋਂ ਤੁਸੀਂ ਗੱਦੀ ਤੇ ਬਹਿਣਾ, ਗੱਦੀ ਤੇ ਬਹਿਣ ਤੋਂ ਪਹਿਲਾਂ ਕੋਈ ਵੀ ਕੰਮਕਾਰ ਕਰਨਾ ਬਾਰਾਂ ਵਜੇ ਤੋਂ ਪਹਿਲੇ ਪਹਿਲੇ ਕਰ ਲਓ, ਬਾਰਾਂ ਦੁਪਹਿਰੇ ਦੁਪਹਿਰੇ ਬਾਰਾਂ ਵਜੇ ਤੋਂ ਪਹਿਲੇ ਕਰ ਲਓ ਭਾਵੇਂ।
ਠੀਕ ਹੈ ਜੀ। ਹੂੰ। ਜੀ।
ਇਸ ਸ਼ਬਦ ਦਾ ਜਾਪ ਰੱਖੋ, ਦੋ ਹਜ਼ਾਰ ਵਾਰ ਜਾਪ ਕਰਕੇ ਆਪਣੇ ਨਵੇਂ ਸਾਲ ਦੀ ਸ਼ੁਰੂਆਤ ਕਰਨੀ ਹੈ।
ਜੀ।
ਬਸ ਜਦੋਂ ਵੀ ਤੁਸੀਂ ਇਹ ਸ਼ਬਦ ਦਾ ਜਾਪ ਕਰੋਗੇ, ਤੁਹਾਡੇ ਆਲੇ ਦੁਆਲੇ ਸੁਰੱਖਿਆ ਘੇਰਾ ਬਣ ਜਾਏਗਾ ਤੇ ਜਿੱਧਰੋਂ ਵਾਰ ਆਇਆ ਹੋਏਗਾ ਉੱਧਰ ਹੀ ਵਾਰ ਚਲਿਆ ਜਾਏਗਾ।
ਸ਼ੁਰੂਆਤ ਕਰ। ਜੀ। ਜੀ।
ਇਹ ਗੱਲ ਖਿਆਲ 'ਚ ਰੱਖਣਾ।
ਠੀਕ ਹੈ ਜੀ। ਇੱਕ ਮੇਰੇ ਅੰਦਰ ਸਵਾਲ ਇਹ ਸੀ ਵੀ ਜਿਵੇਂ ਤੁਸੀਂ ਕਿਹਾ ਕੱਪੜਿਆਂ 'ਤੇ ਹੋ ਜਾਂਦਾ ਹੈ ਨਾ, ਫਰੈਗਰੈਂਸ 'ਤੇ ਹੋ ਜਾਂਦਾ, ਫੋਟੋ 'ਤੇ ਵੀ ਹੋ ਜਾਂਦਾ ਜੀ ਇਹ?
ਜੀ ਜੀ। ਕਿਸ ਤੇ?
ਫੋਟੋ 'ਤੇ।
ਫੋਟੋ ਤੇ ਬਿਲਕੁਲ ਜੀ। ਫੋਟੋ ਤੁਸੀਂ ਇਹ ਮੈਂ ਤੁਹਾਨੂੰ ਦੱਸਦਾ ਇੱਕ ਇੱਕ ਮੈਂ ਨਾ ਤੁਹਾਨੂੰ ਉਦਾਹਰਨ ਦੇਣਾ, ਕਿਉਂਕਿ ਅੱਜ ਕੱਲ੍ਹ ਦਾ ਜਿਹੜਾ ਯੁੱਗ ਹੈ ਨਾ, ਬੜਾ ਸਿਆਣਾ ਯੁੱਗ ਹੈ। ਕਿਸੇ ਨੂੰ ਹਰ ਕਿਸੇ ਨੂੰ ਪ੍ਰਮਾਣ ਚਾਹੀਦਾ। ਹੁਣ ਆਪਾਂ ਤਾਂ ਗਿਆਨ ਦੀਆਂ ਗੱਲਾਂ ਕਰ ਰਹੇ ਹਾਂ, ਪਰ ਲੋਕੀ ਸਮਝਦੇ ਕਿ ਇਹ ਮੂਰਖ ਨੇ,
ਹੂੰ।
ਲੋਕੀ ਮੂਰਖ ਗਿਣਦੇ ਨੇ।
ਹੂੰ।
ਲੋਕਾਂ ਨੇ ਅਵਤਾਰੀ ਪੁਰਸ਼ਾਂ ਨੂੰ ਵੀ ਮੂਰਖ ਆਖਿਆ। ਸੋ ਲੋਕ ਫੋਟੋ ਦੇ ਉੱਤੇ, ਤੁਸੀਂ ਫਿਲਮ ਵੇਖੀ ਹੋਏਗੀ ਵਰੋਨਿਕਾ, ਵਰੋਨਿਕਾ ਫਿਲਮ ਦੇ ਵਿੱਚ ਇੱਕ ਫੋਟੋ ਫਰੇਮ ਦੇ ਵਿੱਚ ਹੁੰਦੀ ਹੈ।
ਜੀ। ਜੀ।
ਉਹ ਫੋਟੋ ਸੰਕੇਤ, ਜਦੋਂ ਫੋਟੋ ਇੱਕ ਉਸ ਫੋਟੋ ਦੇ ਵਿੱਚ ਜਿਹੜੀ ਬੱਚੀ ਹੁੰਦੀ ਉਹਦੀ ਮੌਤ ਹੋ ਜਾਂਦੀ ਹੈ।
ਹੂੰ।
ਜਦੋਂ ਉਸ ਦੀ ਮੌਤ ਹੁੰਦੀ ਹੈ ਉਸੇ ਕਮਰੇ ਦੇ ਵਿੱਚ ਵੀ ਹੈ, ਵਰੋਨਿਕਾ ਮੂਵੀ ਦੇ ਵਿੱਚ ਤੁਸੀਂ ਦੇਖੋਗੇ ਕਿ ਵੀ ਇੱਕ ਕਮਰੇ ਦੇ ਵਿੱਚ ਜਿਹਦੀ ਤਸਵੀਰ ਟੰਗੀ ਹੋਈ ਹੈ, ਉਹ ਤਸਵੀਰ ਸੜ ਜਾਂਦੀ ਹੈ।
ਹੂੰ। ਹੂੰ।
ਉਹ ਸੜਨ ਦਾ ਕਾਰਨ ਇਹੀ ਹੈ ਕਿ ਵੀ ਉੱਥੇ ਉਹ ਨੈਗੇਟਿਵ ਐਨਰਜੀ ਹੁੰਦੀ ਹੈ। ਜਿਸ ਤਸਵੀਰ ਦੇ ਵਿੱਚ ਜਿਹਦੀ ਫੋਟੋ ਹੈ, ਉਹ ਉਸੇ ਕੁੜੀ ਦੀ ਨੈਗੇਟਿਵ ਐਨਰਜੀ ਹੈ, ਕਿਉਂਕਿ ਉਹ ਉਹ ਉੱਥੋਂ ਮੁਕਤ ਨਹੀਂ ਹੋ ਸਕੀ। ਸੋ ਤਸਵੀਰਾਂ ਜਿਹੜੀਆਂ ਨੇ ਇਹ ਬੋਲਦੀਆਂ ਨੇ।
ਹੂੰ।
ਤੁਸੀਂ ਅਕਸਰ ਵੇਖਿਆ ਹੋਏਗਾ ਮਿਊਜ਼ੀਅਮ ਦੇ ਵਿੱਚ ਜਾਓ, ਅੱਜ ਵੀ ਸ੍ਰੀ ਹਰਿਮੰਦਰ ਸਾਹਿਬ ਦੇ ਤਸਵੀਰਾਂ ਬੋਲਦੀਆਂ ਨੇ, ਤਸਵੀਰਾਂ ਬੋਲਦੀਆਂ ਨੇ, ਤਸਵੀਰਾਂ ਦੇ ਵਿੱਚ ਤੁਹਾਨੂੰ ਝਲਕ ਮਿਲੇਗੀ।
ਹੂੰ।
ਕੋਈ ਵੀ ਤਸਵੀਰ ਤੁਸੀਂ ਦੇਖ ਲਓ, ਤੁਹਾਨੂੰ ਐ ਲੱਗੇਗਾ ਕਿ ਵੀ ਤਸਵੀਰ ਸਾਡੇ ਵੱਲ ਦੇਖ ਕੇ ਕੁਛ ਕਹਿਣਾ ਚਾਹੁੰਦੀ ਹੈ।
ਜੀ।
ਸੋ ਇਸ ਵਾਸਤੇ ਲੋਕ ਜਿਸ ਨੂੰ ਆਪਾਂ ਟੈਲੀਪੈਥੀ ਕਹਿੰਦੇ ਹਾਂ, ਟੈਲੀਪੈਥੀ ਦਾ ਇਜਾਦ ਤਾਂ ਹੀ ਹੈ ਕਿ ਟੈਲੀਪੈਥੀ ਦਾ ਮਤਲਬ ਇਹ ਹੈ ਕਿ ਗੋਰੇ ਇਸ ਨੂੰ ਮੰਨਦੇ ਨੇ, ਸਾਡੇ ਲੋਕ ਨਹੀਂ ਮੰਨਦੇ।
ਹੂੰ। ਹੂੰ।
ਜਦੋਂ ਆਪਾਂ ਕਿਸੇ ਦੀ ਤਸਵੀਰ ਵੱਲ ਦੇਖ ਕੇ ਬਾਰ-ਬਾਰ ਇਹੀ ਚੀਜ਼ ਸੋਚਦੇ ਹਾਂ ਕਿ ਇਹਦਾ ਬੁਰਾ ਹੋਵੇ, ਇਹਦਾ ਬੁਰਾ ਹੋਵੇ, ਕਿਸੇ ਵੀ ਮੰਤਰ ਦਾ ਨਹੀਂ ਜਾਪ ਕਰਨਾ, ਸਿਰਫ ਇਹੀ ਕਹਿਣਾ ਹੈ ਕਿ ਇਹਦਾ ਬੁਰਾ ਹੋਵੇ, ਇਹਦਾ ਬੁਰਾ ਹੋਵੇ, ਇਹਦਾ ਬੁਰਾ ਹੋਵੇ, ਇਹਦਾ ਬੁਰਾ ਹੋਵੇ, ਇੱਕੋ ਚੀਜ਼ ਬਾਰ-ਬਾਰ ਸੋਚੀ ਜਾਣੀ ਹੈ, ਉਹ ਐਨਰਜੀ ਇਕੱਠੀ ਹੋ ਜਾਂਦੀ ਹੈ।
ਹੂੰ।
ਤੇ ਲੋਕ ਤਾਂ ਤਸਵੀਰ ਨੂੰ ਕਿਸੇ ਡੋਲ ਦੇ ਉੱਤੇ, ਤੁਸੀਂ ਦੇਖਿਆ ਹੋਵੇਗਾ ਤਸਵੀਰਾਂ ਲੋਕਾਂ ਨੇ ਇੱਕ ਦੂਜੇ ਨੂੰ ਦਿੱਤੀਆਂ, ਤਾਂਤਰਿਕਾਂ ਨੂੰ ਦਿੱਤੀਆਂ,
ਜੀ। ਹੂੰ।
ਡੋਲ ਦੇ ਉੱਤੇ ਤਸਵੀਰ ਦੇ ਸੂਈਆਂ ਚੁਭੋਈਆਂ ਹੁੰਦੀਆਂ। ਉਹ ਸੂਈਆਂ ਚੁਭਾਉਣ ਦਾ ਕਾਰਨ ਇਹੀ ਹੈ ਕਿ ਜਿਹੜੀ ਇਹ ਤਸਵੀਰ ਹੈ ਉਸ ਦੇ ਉੱਤੇ ਬਲੱਡ ਦੇ ਨਾਲ, ਹੁਣ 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 ਉਹ ਬਲੱਡ ਪਤਾ ਨਹੀਂ ਕਿਹਦਾ, ਇਨਸਾਨ ਦਾ ਹੈ ਜਾਂ ਕਿਸੇ ਪਸ਼ੂ ਦਾ, ਮੈਨੂੰ ਨਹੀਂ ਪਤਾ ਕਿਸ ਚੀਜ਼ ਦੇ ਵਿੱਚ ਵਰਤਦੇ ਨੇ, ਪਰ ਵਰਤਦੇ ਨੇ।
ਹੂੰ। ਹੂੰ।
ਤਸਵੀਰ ਦੇ ਉੱਤੇ ਬਲੱਡ ਲਾ ਕੇ ਉਸ ਨੂੰ ਬੰਨ੍ਹ ਕੇ ਧਾਗਿਆਂ ਦੇ ਨਾਲ ਫਿਰ ਉਸ ਤਸਵੀਰ ਨੂੰ ਦੱਬਿਆ ਜਾਂਦਾ, ਅਤੇ ਜਦੋਂ ਹੀ ਦੱਬਿਆ ਜਾਂਦਾ ਤਾਂ ਫਿਰ ਉਸ ਬੰਦੇ ਦੇ ਉੱਤੇ ਅਸਰ ਹੋਣਾ ਸ਼ੁਰੂ ਹੋ ਜਾਂਦਾ। ਇਸੇ ਤਰ੍ਹਾਂ ਤਾਂਤਰਿਕ ਲੋਕ ਮੰਤਰਾਂ ਦਾ ਜਾਪ ਕਰਕੇ ਇਹ ਚੀਜ਼ਾਂ ਕਿਰਿਆਵਾਂ ਕਰਦੇ ਨੇ। ਮਾ ਤਾਂਹੀਓ ਮਹਾਰਾਜ ਨੇ ਇਹਨਾਂ ਜਾਦੂ ਟੂਣਿਆਂ ਅਤੇ ਵਹਿਮਾਂ ਭਰਮਾਂ ਤੋਂ ਸਾਨੂੰ ਕੱਢਿਆ। ਹੁਣ ਇਹ ਚੀਜ਼ ਦਾ ਪ੍ਰਭਾਵ ਉਹਨਾਂ ਉੱਤੇ ਜ਼ਿਆਦਾ ਪੈਂਦਾ ਜਿਨ੍ਹਾਂ ਦਾ ਔਰਾ ਕਮਜ਼ੋਰ ਹੈ, ਜਿਹੜੇ ਲੋਕ ਸਵੇਰੇ ਪਰਮਾਤਮਾ ਦਾ ਨਾਂ ਨਹੀਂ ਲੈਂਦੇ, ਜਿਹੜੇ ਆਪਣੇ ਮੁਰਸ਼ਿਦ ਨੂੰ ਨਹੀਂ ਧਿਆਉਂਦੇ, ਜਿਨ੍ਹਾਂ ਦਾ ਗੁਰੂ ਕੋਈ ਨਹੀਂ, ਜਿਹੜੇ ਨਿਗੁਰੇ ਨੇ।
ਹੂੰ।
ਜਿਨ੍ਹਾਂ ਦਾ ਗੁਰੂ ਸਮਰੱਥ ਹੈ ਉਹਨਾਂ ਦੇ ਉੱਤੇ ਇਹ ਚੀਜ਼ਾਂ ਅਸਰ ਨਹੀਂ ਕਰਦੀਆਂ।
ਹੂੰ।
ਕਿਸੇ ਨੂੰ ਮੈਂ ਡਰਾਉਣਾ ਨਹੀਂ ਚਾਹੁੰਦਾ, ਪਰ ਇਹ ਚੀਜ਼ਾਂ ਹੁੰਦੀਆਂ ਨੇ, ਸ਼ਰੇਆਮ ਹੁੰਦੀਆਂ ਨੇ, ਤੁਸੀਂ ਦੇਖਦੇ ਹੋ ਰੋਜ਼ ਰੀਲਾਂ ਦੇ ਵਿੱਚ
ਜੀ। ਹੂੰ। ਹੂੰ।
ਜੀ। ਸੋ ਤਸਵੀਰ ਦੇ ਨਾਲ ਇਸੇ ਤਰ੍ਹਾਂ ਹੀ ਤੰਤਰ ਕੀਤਾ ਜਾਂਦਾ। ਹਰ ਕੋਈ ਤੰਤਰ ਕਿਰਿਆ ਦੇ ਪਿੱਛੇ ਮੰਤਰ ਦਾ ਰਾਜ਼ ਹੁੰਦਾ ਹੈ।
ਉਹ ਇੱਕ ਜਿਵੇਂ ਇੱਕ ਖਿਡਾਰੀ ਸੀਗਾ, ਉਹ ਇੱਕ ਮਤਲਬ ਖੇਡ ਰਿਹਾ ਸੀ ਸਾਹਮਣੇ, ਫੁੱਟਬਾਲ ਦਾ ਮੈਚ ਸੀ ਅਤੇ ਵੀਡੀਓ ਵਾਇਰਲ ਹੋਈ ਸੀ ਇੱਕ, ਹੈ ਨਾ।
ਹਾਂ ਜੀ ਜੀ ਫੁੱਟਬਾਲ ਦਾ ਮੈਚ, ਹਾਂ
ਹਾਂ ਹਾਂ, ਅਤੇ ਉਹ ਲੜਕੀ ਇੱਕ ਜਾਦੂ ਕਰ ਰਹੀ ਸੀ, ਉਹਨੇ ਮਤਲਬ ਗੁੱਡੀ 'ਤੇ ਲੱਤ ਮਰੋੜੀ ਅਤੇ ਉਹਦੀ ਲੱਤ ਥੱਲੇ ਉਹ ਡਿੱਗ ਪਿਆ ਸਾਹਮਣੇ ਉਹ ਮੈਦਾਨ ਦੇ ਵਿੱਚ ਖਿਡਾਰੀ। ਉਹ ਉਹ ਕੀ ਚੀਜ਼ ਸੀ ਜੀ?
ਹਾਂ।
ਉਹਨੇ ਮਤਲਬ ਉਹਦਾ ਉਹਨੂੰ ਕੰਟਰੋਲ ਕਿਵੇਂ ਕੀਤਾ ਸੀ?
ਉਹ ਕੰਟਰੋਲ ਦੇਖੋ, ਉਹ ਇੱਕ ਬੜਾ ਉੱਚ ਦਰਜੇ ਦਾ ਤੰਤਰ ਹੁੰਦਾ ਜਿਸ ਨੂੰ ਸ਼ੈਤਾਨੀ ਤੰਤਰ ਕਹਿੰਦੇ ਨੇ, ਜਿਹੜਾ ਡੈਵਲ ਤੋਂ ਕੰਮ ਲਿੱਤਾ ਜਾਂਦਾ। ਅਕਸਰ ਲੋਕ ਡੈਵਲ ਤੋਂ ਕੰਮ ਲੈਂਦੇ ਨੇ।
ਜੀ।
ਗੋਰੇ ਜਿਹੜੇ ਨੇ ਡੈਵਲ ਦੀ ਪੂਜਾ ਕਰਦੇ ਨੇ, ਜਿਸ ਨੂੰ ਇਲੂਮਨਾਟੀ ਵੀ ਕਹਿ ਦਿੰਦੇ ਹਾਂ, ਜਿਸ ਨੂੰ ਸੈਟਨ ਵੀ ਕਹਿ ਦਿੰਦੇ ਹਾਂ, ਸ਼ੈਤਾਨ ਦੀ ਪੂਜਾ ਕਰਦੇ ਨੇ, ਕਿਉਂਕਿ ਡੈਵਲ ਜਿਹੜਾ, ਜੇਕਰ ਡੀਮਨਸ ਨੇ ਉੱਥੇ ਚੰਗੀਆਂ ਰੂਹਾਂ ਵੀ ਨੇ, ਉੱਥੇ ਮਾੜੀਆਂ ਰੂਹਾਂ ਵੀ ਨੇ। ਹੁਣ ਜਿਹੜੀਆਂ ਸੰਕੇਤਕ ਚੀਜ਼ਾਂ ਨੇ ਉਸ ਦੇ ਉੱਤੇ ਸੂਈਆਂ ਚੁਭਾਉਣ ਦੇ ਨਾਲ ਤਾਂ ਪ੍ਰਭਾਵ ਪਾਇਆ ਗਿਆ ਕਿ ਜਿਹੜਾ ਫੁੱਟਬਾਲ ਮੈਚ ਦੇ ਵਿੱਚ ਮੈਚ ਖੇਡ ਰਿਹਾ ਸੀ, ਉਸ ਨੇ ਆਪਣੀ ਟੀ-ਸ਼ਰਟ ਕਿਤੇ ਦਿੱਤੀ ਹੋਏਗੀ ਕਿਸੇ ਆਡੀਅੰਸ ਦੇ ਵਿੱਚ ਦੇਖਣ ਵਾਲੇ ਨੂੰ, ਸਮਝ ਗਏ ਆ?
ਜੀ। ਹੂੰ। ਹੂੰ। ਹੂੰ।
ਉਸ ਨੇ ਆਪਣੀ ਟੀ-ਸ਼ਰਟ ਦਿੱਤੀ ਹੋਏਗੀ, ਫਰੈਗਰੈਂਸ ਦਿੱਤੀ ਹੋਏਗੀ, ਉਸੇ ਟੀ-ਸ਼ਰਟ ਦਾ ਕੱਪੜਾ ਬਣਾ ਕੇ ਉਹ ਡੋਲ ਜਿਹੜੀ ਬਣੀ ਸੀ ਉਹਦੀ ਫਰੈਗਰੈਂਸ ਦੇ ਨਾਲ ਬਣੀ ਸੀ ਜਿਹੜਾ ਫੁੱਟਬਾਲ ਖੇਡ ਰਿਹਾ।
ਬਸ ਉਹ ਡੋਲ ਸਿੱਧ ਕਰ ਦਿੱਤੀ ਗਈ, ਉਹਦੇ ਉੱਤੇ ਮੰਤਰ ਪੜ੍ਹ ਦਿੱਤਾ ਗਿਆ, ਬਾਰ-ਬਾਰ ਸੂਈਆਂ ਚੁਭੋਈਆਂ ਗਈਆਂ ਤੇ ਉਹ ਫਿਰ ਖਿਡਾਰੀ ਡਿੱਗ ਗਿਆ।
ਜੀ।
ਇਸੇ ਤਰ੍ਹਾਂ ਹੀ ਹੋਇਆ। ਇਸੇ ਨੂੰ ਹੀ ਤੰਤਰ ਕਿਰਿਆ ਕਹਿੰਦੇ ਨੇ।
ਜੀ।
ਬਹੁਤ ਵੱਡੀ। ਸਾਡੇ ਲੋਕ ਨਹੀਂ ਮੰਨਣਾ ਚਾਹੁੰਦੇ, ਨਾ ਮੰਨਣ, ਪਰ ਇਹ ਚੀਜ਼ਾਂ ਐਗਜ਼ਿਸਟ ਕਰਦੀਆਂ ਨੇ।
ਜੀ। ਜੀ। ਮਨਪ੍ਰੀਤ ਜੀ, ਨਾ ਮੈਂ ਜਦੋਂ ਤੁਹਾਡੇ ਕਮੈਂਟ ਪੜ੍ਹੇ ਤੁਹਾਡੀ ਵੀਡੀਓਜ਼ ਥੱਲੇ, ਹੈ ਨਾ, ਕਾਫੀ ਵਾਇਰਲ ਹੁੰਦੇ ਨੇ ਤੁਹਾਡੇ ਵੀਡੀਓ, ਮਿਲੀਅਨਸ ਆਫ ਵਿਊ ਹੁੰਦੇ ਨੇ ਅਤੇ ਲੱਖਾਂ ਦੇ ਵਿੱਚ ਤੁਹਾਡੀ ਵੀਡੀਓ ਥੱਲੇ ਕਮੈਂਟ ਹੁੰਦੇ ਨੇ।
ਜੀ ਜੀ ਜੀ।
ਜਦੋਂ ਕਮੈਂਟ ਪੜ੍ਹੀਦੇ ਆ, ਵਿੱਚੋਂ ਬਹੁਤ ਲੋਕ ਤੁਹਾਡੇ ਦੇ ਨਾਲ ਸਹਿਮਤੀ ਵੀ ਜਤਾਉਂਦੇ ਨੇ, ਪਰ ਜਿ- ਜਿਹੜੇ ਲੋਕ ਤੁਹਾਡੇ ਨਾਲ ਸਹਿਮਤੀ ਨਹੀਂ ਜਤਾਉਂਦੇ, ਉਹ ਕਹਿ ਰਹੇ ਨੇ ਵੀ ਮਨਪ੍ਰੀਤ ਸਿੰਘ ਪੱਗ ਬੰਨ੍ਹ ਕੇ ਭਟਕਾ ਰਿਹਾ ਲੋਕਾਂ ਨੂੰ, ਦੂਜੇ ਰਾਹ ਪਾ ਰਿਹਾ ਅਤੇ ਇਹਨੇ ਮੰਨ ਲਓ ਵੀ ਪਤਾ ਨਹੀਂ ਮੰਤਰਾਂ ਦੀ ਮ ਮਤਲਬ ਆਪਦੇ ਆਪ ਨੂੰ ਜਿਹੜਾ ਵੇਚ ਰਿਹਾ ਇਹ, ਅਤੇ ਵੀ ਲੋਕਾਂ ਨੂੰ ਕਹਿ ਰਿਹਾ ਵੀ ਤੁਸੀਂ ਇਹ ਕੰਮ ਕਰੋ, ਅਤੇ ਮਤਲਬ ਲੋਕਾਂ ਨੂੰ ਉਲਝਾ ਰਿਹਾ, ਵਹਿਮਾਂ ਭਰਮਾਂ ਦੇ ਵਿੱਚ ਪਾ ਰਿਹਾ।
ਹੂੰ ਹੂੰ ਹੂੰ।
ਇਹਦੇ ਵਿੱਚ ਕਿੰਨੀ ਕੁ ਸੱਚਾਈ ਹੈ? ਮਨਪ੍ਰੀਤ ਸਿੰਘ ਅਸਲ ਦੇ ਵਿੱਚ ਹੈ ਕੀ?
ਵੇਖੋ, ਮਨਪ੍ਰੀਤ ਸਿੰਘ ਇੱਕ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਪੁੱਤਰ ਆ ਤੇ ਉਹਦਾ ਸਿੰਘ ਆ। ਹਰ ਕਿਸੇ ਸਿੱਖ ਦਾ ਫਰਜ਼ ਹੁੰਦਾ ਕਿ ਆਪਣੇ ਗੁਰੂ ਦੇ ਸ਼ਬਦ ਦਾ ਪ੍ਰਚਾਰ ਕਰੇ।
ਜੀ।
ਤੇ ਜੇਕਰ ਮੈਂ ਪੱਗ ਬੰਨ੍ਹ ਕੇ ਤਾਂਤਰਿਕ ਕਿਰਿਆ ਕਰ ਰਿਹਾ, ਮੈਂ ਤਾਂਤਰਿਕ ਕਿਰਿਆ ਹੁਣ ਇਹਨਾਂ ਲੋਕਾਂ ਨੂੰ ਪੁੱਛੇ ਕਿ ਹੁੰਦੀ ਕੀ ਆ।
ਜੀ।
ਮੈਂ ਲੋਕਾਂ ਨੂੰ ਇਹ ਦੱਸਿਆ ਕਿ ਵੀ ਤੁਸੀਂ ਆਪਣਾ ਆਪਣੀ ਫੋਟੋ ਰੱਖ ਕੇ ਤੇ ਤੁਸੀਂ ਇੱਦਾਂ ਕਰਨਾ। ਮੈਂ ਕਿਸੇ ਨੂੰ ਇੱਦਾਂ ਨਹੀਂ ਦੱਸਿਆ, ਕਦੀ ਵੀ ਨਹੀਂ ਦੱਸਿਆ। ਤੇ ਮੈਂ ਕਿਸੇ ਨੂੰ ਇਹ ਦੱਸਿਆ ਕਿ ਵੀ ਤੁਸੀਂ ਡੋਲ ਬਣਾ ਕੇ ਉਹਦੇ ਉੱਤੇ ਸੂਈਆਂ ਚੁਭਾਉਣੀਆਂ ਜਾਂ ਤੁਸੀਂ ਕੋਈ ਜਾਦੂ ਟੋਣਾ ਜਾਂ ਜਾਂ ਮੈਂ ਕਿ ਤੰਤਰ ਕਿਰਿਆ ਕਰਨੀ ਹੈ।
ਜੀ।
ਮੈਂ ਤਾਂ ਸਿਰਫ ਸ਼ਬਦ ਦਿੱਤਾ ਜੋ ਸ੍ਰੀ ਸੂਰਜ ਜੋ ਸ੍ਰੀ ਕਵੀ ਸੰਤੋਖ ਸਿੰਘ ਜੀ ਨੇ ਗੁਰਪ੍ਰਤਾਪ ਸੂਰਜ ਪ੍ਰਕਾਸ਼ ਗ੍ਰੰਥ ਦੇ ਵਿੱਚ ਸ੍ਰੀ ਜਪਜੀ ਸਾਹਿਬ ਮਹਾਤਮ, ਸ੍ਰੀ ਸੁਖਮਨੀ ਸਾਹਿਬ ਮਹਾਤਮ ਤੇ ਸ਼ਹੀਦ ਬਾਬਾ ਤਾਰਾ ਸਿੰਘ ਜੀ ਵਾਂ ਨੇ ਗ੍ਰੰਥ ਲਿਖਿਆ ਮੁਕਤ ਮਾਰਗ, ਉਹਦੇ ਵਿੱਚ ਸਾਰੇ ਸ਼ਬਦਾਂ ਦੇ ਮਹਾਤਮ ਲਿਖੇ ਨੇ।
ਜੀ। ਜੀ।
ਜਦੋਂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸ੍ਰੀ ਹਜੂਰ ਸਾਹਿਬ ਦੀ ਧਰਤੀ ਤੋਂ ਜਾਣ ਲੱਗੇ ਨੇ ਸੱਚਖੰਡ ਨੂੰ, ਉਦੋਂ ਸਿੱਖਾਂ ਨੇ ਕਿਹਾ ਸੀ ਕਿ ਮਹਾਰਾਜ ਸਾਨੂੰ ਤੁਸੀਂ ਕੁਛ ਦੇ ਜਾਓ, ਅਸੀਂ ਪੰਡਤਾਂ ਦੇ ਨਜ਼ੂਮੀਆਂ ਦੇ ਵੱਸ ਨਾ ਪੈ ਜਾਈਏ। ਫੇਰ ਮਹਾਰਾਜ ਨੇ ਉਦੋਂ ਸ਼ਹੀਦ ਬਾਬਾ ਤਾਰਾ ਸਿੰਘ ਜੀ ਵਾਂ ਨੂੰ ਲਿਖਵਾਇਆ।
ਜੀ।
ਹੁਣ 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 ਲੋਕ ਕਮੈਂਟ ਪਤਾ ਕਿਉਂ ਕਰਦੇ ਆ, ਗਾਲਾਂ ਕਿਉਂ ਕੱਢਦੇ ਆ?
ਹੂੰ। ਜੀ।
ਇਹ ਜਿਹੜਾ ਕਲਯੁੱਗ ਹੈ, ਇਹ ਸਿਆਣਾ ਯੁੱਗ ਹੈ। ਇਹ ਗ੍ਰੰਥਾਂ ਨੂੰ ਪੜ੍ਹਨਾ ਨਹੀਂ ਚਾਹੁੰਦਾ, ਇਹ ਗ੍ਰੰਥਾਂ ਨੂੰ ਮੰਨਣਾ ਨਹੀਂ ਚਾਹੁੰਦਾ ਤੇ ਆਪਣੀ ਫਰਸਟ੍ਰੇਸ਼ਨ, ਲੋਕ ਦੁਖੀ ਨੇ, ਫਰਸਟ੍ਰੇਸ਼ਨ ਕੱਢਦੇ ਨੇ ਮੇਰੇ ਵੀਡੀਓ ਦੇ ਥੱਲੇ, ਮੈਨੂੰ ਮਾਂ ਭੈਣ ਦੀਆਂ ਗਾਲਾਂ ਕੱਢਦੇ ਨੇ।
ਜੀ।
ਪਰ ਐਕਚੁਅਲ ਦੇ ਵਿੱਚ ਮੈਂ ਤੇ ਸ਼ਬਦ ਦਾ ਪ੍ਰਚਾਰ ਕੀਤਾ, ਮੇਰਾ ਕੀ ਗੁਨਾਹ ਹੈ?
ਹੂੰ।
ਮੈਂ ਇਹਨਾਂ ਪ੍ਰਚਾਰਕਾਂ ਤੋਂ, ਇਹਨਾਂ ਪੰਥਕਾਂ ਤੋਂ ਪੁੱਛਦਾ ਕਿ ਮੇਰਾ ਗੁਨਾਹ ਕੀ ਹੈ?
ਜੀ।
ਸੋ ਇਹਦੇ ਵਿੱਚ ਇਹ ਆ ਕਿ ਵੀ ਲੋਕ ਗ੍ਰੰਥਾਂ ਨੂੰ ਪੜ੍ਹਨਾ ਨਹੀਂ ਚਾਹੁੰਦੇ। ਮਹਾਰਾਜ ਖੁਦ ਕਹਿ ਗਏ ਆ ਕਿ ਵੀ ਆਉਣ ਵਾਲੇ ਸਮੇਂ ਦੇ ਵਿੱਚ ਲੋਕ ਆਪਣੇ ਧਰਮ ਦੇ ਗ੍ਰੰਥਾਂ ਨੂੰ ਨਹੀਂ ਪੜ੍ਹਨਗੇ, ਤੇ ਜਿਹੜੇ ਬੰ ਲੋਕ ਗ੍ਰੰਥਾਂ ਨੂੰ ਨਹੀਂ ਪੜ੍ਹਦੇ, ਜੇਕਰ ਉਹ ਗ੍ਰੰਥਾਂ ਨੂੰ ਪੜ੍ਹਿਆ ਹੁੰਦਾ ਤੇ ਮੇਰੀ ਕਮੈਂਟ ਜਿਹੜੀ ਮੇਰੀ ਵੀਡੀਓ ਦੇ ਥੱਲੇ ਕਮੈਂਟ ਨਾ ਕਰਦੇ, ਮੈਨੂੰ ਮੈਨੂੰ ਐਪਰੀਸ਼ੀਏਸ਼ਨ ਦਿੰਦੇ।
ਹੂੰ।
ਮੈਨੂੰ ਅੱਜ ਤੱਕ ਕਿਸੇ ਵੀ ਬੰਦੇ ਨੇ ਐਪਰੀਸ਼ੀਏਸ਼ਨ ਨਹੀਂ ਦਿੱਤੀ।
ਹੂੰ।
ਮੈਨੂੰ ਕਿਸੇ ਕਿਸੇ ਦੀ ਐਪਰੀਸ਼ੀਏਸ਼ਨ ਦੀ ਲੋੜ ਨਹੀਂ ਹੈ, ਕਿਉਂਕਿ ਮੈਂ ਤੇ ਸਿਰਫ ਸ਼ਬਦ ਦਾ ਪ੍ਰਚਾਰ ਕਰ ਰਿਹਾ।
ਜੀ।
ਤੇ ਜੇਕਰ ਮੇਰੇ
ਜੀ। ਗੁਰੂ ਗੋਬਿੰਦ ਸਿੰਘ ਜੀ ਖੁ ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਇਹਨਾਂ ਚੀਜ਼ਾਂ ਨੂੰ ਖੁਦ ਮੰਨਦੇ ਸੀਗੇ ਕਿ ਦਸਮ ਗ੍ਰੰਥ ਦੇ ਵਿੱਚ ਇਹਨਾਂ ਚੀਜ਼ਾਂ ਦਾ ਜ਼ਿਕਰ ਹੈ ਜੀ?
ਦੇਖੋ ਜੀ, ਜੇਕਰ ਨਾ ਮੰਨਦੇ ਹੁੰਦੇ ਤੇ ਬਾਣੀਏ ਬਿਸੰਬਰ ਦਾਸ ਨੂੰ ਜਪਜੀ ਸਾਹਿਬ ਮਹਾਤਮ ਨਾ ਲਿਖਵਾਉਂਦੇ। ਬਿਸੰਬਰ ਦਾਸ ਬਾਣੀਏ ਨੂੰ ਸ੍ਰੀ ਜਪਜੀ ਸਾਹਿਬ ਮਹਾਤਮ ਲਿਖਵਾਇਆ।
ਜੀ।
ਕਿ ਬਾਣੀਏ ਨੇ ਪੁੱਛਿਆ, ਮਹਾਰਾਜ ਜਪਜੀ ਸਾਹਿਬ ਦੇ ਮਹਾਤਮ ਦੀਆਂ ਪੌੜੀਆਂ ਮੇਰੇ ਸੁਪਨੇ 'ਚ ਆਈਆਂ, ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਸ਼ਲੋਕ ਦੱਸਿਆ ਮੇਰੇ ਸੁਪਨੇ 'ਚ ਆ ਕੇ, ਤੇ ਇਹਦਾ ਅਰਥ ਕੱਢੋ।
ਜੀ।
ਤੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਬਾਣੀਏ ਬਿਸੰਬਰ ਦਾਸ ਨੂੰ ਇਹ ਜਪਜੀ ਸਾਹਿਬ ਮਹਾਤਮ ਲਿਖਵਾਇਆ।
ਹੂੰ।
ਤੇ ਜੇਕਰ ਮਹਾਰਾਜ ਮੰਨਦੇ ਸੀ ਕਿ ਕੱਲੀ ਕੱਲੀ ਪੌੜੀ ਦਾ ਇੰਨਾ ਪ੍ਰਭਾਵ ਹੈ।
ਜੀ।
ਹੁਣ ਹੁਣ ਦੇਖੋ, ਕਈ ਲੋਕ ਅਨਪੜ੍ਹ ਨੇ, ਕਈ ਲੋਕ, ਮੈਂ ਇਹ ਨਹੀਂ ਕਹਿੰਦਾ ਕਿ ਅਨਪੜ੍ਹ ਨੇ ਕਿ ਵੀ ਗਵਾਰ ਨੇ, ਨਹੀਂ ਨਹੀਂ, ਕਈ ਲੋਕ ਪੂਰੀ ਬਾਣੀ ਨਹੀਂ ਪੜ੍ਹ ਸਕਦੇ।
ਹੂੰ। ਹੂੰ।
ਉਸ ਵਕਤ ਵੀ ਤੁਸੀਂ ਸੂਰਜ ਪ੍ਰਕਾਸ਼ ਗ੍ਰੰਥ ਪੜ੍ਹੋ, ਇਹਦੇ ਵਿੱਚ ਇਹੀ ਗੱਲ ਆਉਂਦੀ ਹੈ ਕਿ ਵੀ ਕੱਲੀ ਕੱਲੀ ਪੌੜੀ ਦਾ ਮਹਾਤਮ ਦੱਸਿਆ ਕਿ ਜਦੋਂ ਬਾਣੀਏ ਬਿਸੰਬਰ ਦਾਸ ਨੇ ਪੁੱਛਿਆ, ਜਦੋਂ ਸਿੱਖਾਂ ਨੇ ਪੁੱਛਿਆ, ਮਹਾਰਾਜ ਜਪਜੀ ਸਾਹਿਬ ਦੀਆਂ ਪੌੜੀਆਂ ਦਾ ਮਹਾਤਮ ਕੀ ਹੈ ਦੱਸੋ, ਫਿਰ ਉੱਥੇ ਕੱਲੀ ਕੱਲੀ ਪੌੜੀ ਦਾ ਮਹਾਤਮ ਦੱਸਿਆ ਗਿਆ।
ਹੂੰ। ਹੂੰ।
ਸਿੱਖਾਂ ਨੂੰ ਦੱਸਿਆ ਕਿ ਇਹ ਪਹਿਲੀ ਪੌੜੀ ਨਾਲ ਕੀ ਹੋਏਗਾ, ਦੂਜੀ ਪੌੜੀ ਨਾਲ ਕੀ ਹੋਏਗਾ, ਜੇਕਰ ਪੂਰਾ ਜਪਜੀ ਸਾਹਿਬ ਨਹੀਂ ਪੜ੍ਹਨਾ।
ਜੀ।
ਹੁਣ ਜੇ ਕਹਿਣ ਕਿ ਤੁਸੀਂ ਬਾਣੀ ਦੇ ਟੋਟੇ ਕੀਤੇ ਆ, ਕੋਈ ਵੀ ਸ਼ਬਦ ਹੈ ਜੋੜ ਦੇ ਨਾਲ ਹੀ ਬਣਿਆ। ਸੰਪੂਰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਸ਼ਬਦਾਂ ਦੇ ਜੋੜ ਦੇ ਨਾਲ ਹੀ ਬਣੀ ਹੈ।
ਹੂੰ।
ਅੱਖਰੀ ਨਾਮ ਅੱਖਰੀ ਸਾਲਾਹ। ਹੁਣ ਅੱਖਰਾਂ ਦੀ ਮਹਿਮਾ, ਅੱਖਰਾਂ ਦਾ ਨਾਮ ਹੈ ਤੇ ਅੱਖਰਾਂ ਦੀ ਸਲਾਹ ਹੈ।
ਹੂੰ।
ਤੇ ਸੋ ਇਹ ਇਸ ਵਾਸਤੇ ਲੋਕ ਜ਼ਿਆਦਾ ਸਿਆਣੇ ਨੇ, ਕਿਉਂਕਿ ਬਜ਼ੁਰਗ ਨੇ।
ਹੂੰ।
ਸਾਡੇ ਸਮੇਂ ਤੋਂ ਪਹਿਲਾਂ ਵੀ ਜਦੋਂ ਗੁਰੂ ਨਾਨਕ ਸਾਹਿਬ ਦੇ ਵੇਲੇ ਵੀ ਲੋਕ ਤਰਕਸ਼ ਸੀਗੇ, ਤਰਕ ਕਰਦੇ ਸੀ, ਪਰ ਉਸ ਵਕਤ ਲੋਕ ਗ੍ਰੰਥ ਪੜ੍ਹਦੇ ਸੀ।
ਹੂੰ।
ਹੁਣ ਜਿਹੜੇ ਲੋਕਾਂ ਨੇ ਗ੍ਰੰਥ ਨਹੀਂ ਪੜ੍ਹਦੇ ਤੇ ਉਹ ਫਿਰ ਮੈਨੂੰ ਇਸ ਤਰ੍ਹਾਂ ਕਮੈਂਟਾਂ ਦੇ ਵਿੱਚ ਮਾੜਾ ਬੋਲਦੇ ਨੇ, ਬਸ ਇਹੀ ਕਾਰਨ ਹੈ।
ਜੀ। ਫਿਰ ਮਨਪ੍ਰੀਤ ਜੀ, ਇਹ ਦੱਸੋ ਵੀ ਪੈਸੇ ਦੀ ਕਮੀ ਹੈ ਲੋਕਾਂ ਨੂੰ, ਹੈ ਨਾ? ਧਨ ਹਰ ਇੱਕ ਨੂੰ ਚਾਹੀਦਾ।
ਜੀ ਜੀ
ਕਿਸੇ ਨੇ ਆਪਦੀ ਧੀ ਦਾ ਵਿਆਹ ਕਰਨਾ ਜੀ, ਹੈ ਨਾ? ਕਿਸੇ ਨੇ ਆਪਦੇ ਬੱਚਿਆਂ ਨੂੰ ਦਵਾਈ ਦਵਾਉਣੀ ਅਤੇ ਕਿਸੇ ਨੇ ਆਪਦੇ ਪਰਿਵਾਰ ਦਾ ਢਿੱਡ ਭਰਨਾ ਅਤੇ ਕਿਸੇ ਨੇ ਆਪਦੇ ਰਹਿਣ ਲਈ ਛੱਤ ਬਣਾਉਣੀ ਹੈ ਜੀ, ਹੈ ਨਾ?
ਜੀ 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 ਜੀ
ਅਤੇ ਪੈਸੇ ਦੇ ਲਈ ਕਿਹੜਾ ਮੰਤਰ ਕਰੀਏ ਵੀ ਪੈਸਾ ਘਰ ਦੇ ਵਿੱਚ ਆਉਣਾ ਸ਼ੁਰੂ ਹੋਵੇ ਅਤੇ ਟਿਕਣਾ ਸ਼ੁਰੂ ਹੋ ਜਾਵੇ?
ਜੀ ਜੀ। ਦੇਖੋ ਜੀ, ਉਹਦੇ ਲਈ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਦਾ ਸ਼ਬਦ ਹੈ, ਗੂਜਰੀ ਮਹੱਲਾ ਪੰਜਵਾਂ, ਹਰ ਧਨ ਜਾਪ ਹਰ ਧਨ ਤਾਪ ਹਰ ਧਨ ਭੋਜਨ ਪਾਇਆ, ਨਿਮਖ ਨਾ ਬਿਸਰੋ ਮਨ ਤੇ ਹਰ ਹਰ ਸਾਧ ਸੰਗ ਮਹਿ ਪਾਇਆ।
ਜੀ। ਹੂੰ।
ਸੋ ਫਿਰ ਤੋਂ ਮੈਂ ਇੱਕ ਦਫਾ ਪੰਕਤੀ ਰਿਪੀਟ ਕਰਦੇ ਹਾਂ, ਹਰ ਤਨ ਜਾਪ ਹਰ ਤਨ ਤਾਪ ਹਰ ਤਨ ਭੋਜਨ ਪਾਇਆ, ਨਿਮਖ ਨਾ ਬਿਸਰੋ ਮਨ ਤੇ ਹਰ ਹਰ ਸਾਧ ਸੰਗਤ ਮਹਿ ਪਾਇਆ।
ਜੀ।
ਇਹ ਇਸ ਦਾ ਤਕਰੀਬਨ ਸਵਾ ਇੱਕ ਲੱਖ ਜਾਪ ਕਰਦੇ, ਉਹਦੇ ਘਰ ਦੀ ਗਰੀਬੀ, ਉਹਦੇ ਘਰ ਦਾ ਦੁੱਖ ਸਭ ਕੱਟਿਆ ਜਾਏਗਾ ਤੇ ਸੁੱਖ ਆਉਣਾ ਸ਼ੁਰੂ ਹੋ ਜਾਏਗਾ ਤੇ ਧਨ ਇੰਨਾ ਵਰਸੇਗਾ, ਕਹਿਣ ਦਾ ਭਾਵ ਹੈ ਕਿ ਗੁਜ਼ਰਾ ਗੁਜ਼ਾਰਾ ਹੋ ਜਾਏਗਾ, ਕਿਸੇ ਤੋਂ ਮੰਗਣਾ ਨਹੀਂ ਪਵੇਗਾ।
ਹੂੰ। ਹੂੰ। ਹੂੰ।
ਕਿਉਂਕਿ ਮਹਾਰਾਜ ਸਾਫ਼ ਕਹਿ ਰਹੇ ਨੇ, ਇਹ ਸਾਰਾ ਧਨ ਹਰੀ ਦਾ ਹੀ ਹੈ।
ਜੀ।
ਹਰ ਧਨ ਜਾਪ ਹਰ ਧਨ ਤਾਪ ਹਰ ਧਨ ਭੋਜਨ ਪਾਇਆ।
ਹੂੰ।
ਹਰੀ ਦੇ ਨਾਮ ਦੇ ਨਾਲ ਹੀ ਤਨ ਪਾਇਆ, ਹਰੀ ਦੇ ਨਾਮ ਦੇ ਨਾਲ ਹੀ ਦੇਹ ਅਰੋਗਤਾ ਹੋਈ ਹੈ, ਹਰੀ ਦੇ ਹਰੀ ਦੇ ਨਾਮ ਦੇ ਨਾਲ ਹੀ ਘਰ ਦੇ ਵਿੱਚ ਭੋਜਨ ਆਇਆ, ਚਾਹੇ ਉਹ ਮਨ ਦਾ ਭੋਜਨ ਹੈ, ਚਾਹੇ ਸਰੀਰ ਦਾ ਭੋਜਨ ਹੈ।
ਜੀ।
ਸੋ ਇਸ ਵਾਸਤੇ ਨਿਮਖ ਨਾ ਬਿਸਰੋ ਮਨ ਤੇ ਹਰ ਹਰ ਸਾਧ ਸੰਗਤ ਮਹਿ ਪਾਇਆ।
ਜੀ।
ਇਸ ਦਾ ਤਕਰੀਬਨ ਇੱਕ ਲੱਖ ਵਾਰ ਜਾਪ ਕਰੇ, ਘਰ ਘਰ ਦੇ ਵਿੱਚ ਜਿਹੜਾ ਵੀ ਪਦਾਰਥ ਮੰਗਣਗੇ ਉਹ ਪਦਾਰਥ ਮਿਲ ਜਾਏਗਾ।
ਜੀ।
ਹੁਣ ਇੱਕ ਲੱਖ ਜਾਪ ਲੋਕੀ ਪੁੱਛਣਗੇ ਕਿੰਨੇ ਦਿਨ ਕਰੀਏ, ਚਾਹੇ ਤੁਸੀਂ ਤੀਹ ਦਿਨਾਂ ਦੇ ਵਿੱਚ ਕੰਪਲੀਟ ਕਰ ਲਓ, ਚਾਹੇ ਚਾਲੀ ਦਿਨਾਂ 'ਚ ਕਰ ਲਓ, ਇਹ ਤੁਹਾਡੇ ਉੱਤੇ ਕਿੰਨੀ ਸਮਰੱਥਾ ਤੁਹਾਡੇ ਚੌਂਕੜੇ ਦੀ, ਕਿੰਨਾ ਚਿਰ ਬੈਠ ਸਕਦੇ ਹੋ ਤੁਸੀਂ। ਜੀ।
ਜੀ। ਮਨਪ੍ਰੀਤ ਜੀ, ਕਈ ਨਾ ਮੰਨ ਲਓ ਵੀ ਸਵਾਲ ਵੀ ਕਰਦੇ ਵੀ ਸਾਡਾ ਪਰਿਵਾਰ ਦੇ ਵਿੱਚ ਆਹ ਬੰਦਾ ਬਿਮਾਰ ਪਿਆ, ਮੈਂ ਬਿਮਾਰ ਚੱਲ ਰਿਹਾ ਪਿਛਲੇ ਕਈ ਸਾਲਾਂ ਤੋਂ, ਹੈ ਨਾ, ਅਤੇ ਇੱਕ ਬਿਮਾਰੀ ਠੀਕ ਹੁੰਦੀ ਹੈ, ਦੂਜੀ ਲੱਗ ਜਾਂਦੀ ਆ।
ਹੂੰ। ਜੀ।
ਫਿਰ ਉਹ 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 ਕੀ ਕਰਨ ਕਿ ਉਹਨਾਂ ਦਾ ਸਰੀਰ ਤੰਦਰੁਸਤ ਹੋਵੇ, ਮਹਾਰਾਜ ਉਹਨਾਂ 'ਤੇ ਕਿਰਪਾ ਕਰਨ। ਕੋਈ ਅਜਿਹਾ ਮੰਤਰ ਦੱਸੋ, ਇਹੋ ਜਿਹੀ ਬਾਣੀ ਦੱਸੋ ਵੀ ਜਿਹਦੇ ਨਾਲ ਉਹਨਾਂ ਦੀ ਦੇਹ ਹੈ ਜਿਹੜੀ ਉਹ ਤੰਦਰੁਸਤ ਹੋ ਜਾਵੇ ਜੀ।
ਦੇਖੋ, ਦੇਹ ਅਰੋਗਤਾ ਵਾਸਤੇ ਜਿਹੜਾ ਸ਼ਬਦ ਹੈ ਬੜਾ ਹੀ ਬਲਸ਼ਾਲੀ ਹੈ। ਮੈਂ ਅੱਗੇ ਵੀ ਅਰਜ਼ ਕੀਤੀ ਹੈ, ਰੋਗਣ ਤੇ ਅਰ ਸੋਗਣ ਤੇ ਜਾਂ ਜੋਗਣ ਤੇ ਬਹੁ ਭਾਂਤ ਬਚਾਵੇ, ਸਤਰ ਅਨੇਕ ਚਲਾਵਤ ਘਾਵ, ਤਉ ਤਨ ਏਕ ਨਾ ਲਾਗਣ ਪਾਵੇ, ਰਾਖਤ ਹੈ ਆਪਣੋ ਕਰਦੈ ਕਰ ਪਾਪ ਸਬੂਨਾ ਪੇਟਣ ਪਾਵੇ, ਔਰ ਕੀ ਬਾਤ ਕਹਾ ਕੈ ਤੋਸੋ ਸੋ ਪੇਟ ਹੀ ਕੇ ਪਟ ਬੀਚ ਬਚਾਵੇ। ਇਹ ਇਸ ਦਾ ਤਕਰੀਬਨ ਸਵਾ ਲੱਖ ਜਾਪ ਕਰ ਦਿਓ ਇੱਕ ਦਫਾ, ਲੱਗੇਗਾ ਜ਼ਰੂਰ ਵੱਡਾ ਔਖਾ ਲੱਗੇਗਾ, ਪਰ ਸਵਾ ਲੱਖ ਕਰ ਦਿਓ, ਦੋ ਮਹੀਨੇ 'ਚ ਕਰ ਦਿਓ, ਤਿੰਨ ਮਹੀਨੇ 'ਚ ਕਰ ਦਿਓ, ਵੱਡੇ ਤੋਂ ਵੱਡਾ ਰੋਗ, ਵੱਡੇ ਤੋਂ ਵੱਡੀ ਬਿਮਾਰੀ ਕੱਟੀ ਜਾਏਗੀ।
ਜੀ। ਜੀ। ਜੀ।
ਸ੍ਰੀ ਦਸਮ ਗ੍ਰੰਥ ਸਾਹਿਬ ਦਾ ਤਵੈ ਪ੍ਰਸਾਦ ਸਵਈਏ ਦਾ ਇਹ ਸ਼ਬਦ ਆ, ਤੇ ਐਸਾ ਸ਼ਬਦ ਆ ਕਿ ਜਿਹਦੀ ਸ਼ੁਰੂਆਤ ਹੀ ਰੋਗਣ ਤੇ ਅਰ ਸੋਗਣ ਤੇ ਜਲ ਜੋਗਣ ਦੇ ਬਹੁ ਭਾਂਤ ਬਚਾਵੇ।
ਜੀ।
ਇਹ ਬਚਾਅ ਕਰਨ ਵਾਲਾ ਹੀ ਆ ਸਾਰੇ ਰੋਗਾਂ ਤੋਂ, ਜਿਹੜੇ ਰੋਗ ਪਹਿਲਾਂ ਤੋਂ ਘਰ ਦੇ ਵਿੱਚ ਆਏ ਹੋਣ, ਚਾਹੇ ਚਮੜੀ ਰੋਗ ਹੈ, ਚਾਹੇ ਮਨ ਦਾ ਰੋਗ ਹੈ, ਚਾਹੇ ਸਰੀਰਕ ਰੋਗ ਹੈ, ਚਾਹੇ ਦਿਮਾਗੀ ਰੋਗ ਹੈ, ਚਾਹੇ ਕਿਸੇ ਵੀ ਪ੍ਰਕਾਰ ਦਾ ਰੋਗ ਹੈ, ਸਾਰੇ ਰੋਗ ਇਹਦੇ ਨਾਲ ਕੱਟੇ ਜਾਣਗੇ।
ਹੂੰ। ਜੀ।
ਜੇ ਅੱਗੋਂ ਹੋਣ ਵਾਲੇ ਵੀ ਰੋਗ ਹੋਣਗੇ ਉਹ ਵੀ ਕੱਟੇ ਜਾਣਗੇ। ਜੀ।
ਜੀ। ਮਨਪ੍ਰੀਤ ਜੀ, ਘਰ ਦੇ ਵਿੱਚ ਨਾ ਸੱਸ, ਨੂੰਹ, ਪਿਓ, ਪੁੱਤ, ਹੈ ਨਾ, ਅਤੇ ਰਹਿੰਦੇ ਨੇ, ਪਰਿਵਾਰ ਚੱਲਦਾ ਹੱਸਦਾ ਖੇਡਦਾ ਹੁੰਦਾ, ਪਰ ਅਚਾਨਕ ਕੀ ਹੁੰਦਾ, ਲੜਾਈਆਂ ਸ਼ੁਰੂ ਹੋ ਜਾਂਦੀਆਂ ਨੇ, ਆਪਸ ਦੇ ਵਿੱਚ ਲੜਾਈਆਂ ਸ਼ੁਰੂ ਹੋ ਜਾਂਦੀਆਂ ਨੇ। ਮਤਲਬ ਝਗੜਾ ਇੱਕ ਖਤਮ ਹੁੰਦਾ, ਦੂਜਾ ਸ਼ੁਰੂ ਹੋ ਜਾਂਦਾ, ਘਰ ਦੇ ਵਿੱਚ ਮਾਹੌਲ ਖਰਾਬ ਹੋ ਜਾਂਦਾ।
ਜੀ।
ਉਹ ਮਾਹੌਲ ਨੂੰ ਠੀਕ ਕਿਵੇਂ ਕੀਤਾ ਜਾਵੇ ਤਾਂ ਕਿ ਹਰ ਪਰਿਵਾਰ ਆ ਜਿਹੜਾ ਉਹ ਹੱਸਦਾ ਖੇਡਦਾ ਰਹੇ?
ਦੇਖੋ, ਜਿਹੜਾ ਪਰਿਵਾਰ ਹੱਸਦਾ ਖੇਡਦਾ ਉਦੋਂ ਰਹੇਗਾ ਜਦੋਂ ਪਰਿਵਾਰ ਦੇ ਵਿੱਚ ਔਰਾ ਜਿਹੜਾ ਦੈਵੀ ਸ਼ਕਤੀਆਂ ਵਾਲਾ ਹੋਏਗਾ। ਜਿਨ੍ਹਾਂ ਦੇ ਘਰਾਂ ਦੇ ਵਿੱਚ ਕਲਾ ਕਲੇਸ਼ ਆ, ਪਰਿਵਾਰਕ ਸਾਂਝ ਨਹੀਂ ਬਣਦੀ, ਪਿਤਾ ਪੁੱਤਰ ਨਾਲ ਲੜਦਾ, ਪੁੱਤਰ ਪੁੱਤਰ ਪਿਤਾ ਦੇ ਨਾਲ ਲੜਦਾ, ਮਾਂ ਧੀ ਦੇ ਨਾਲ ਲੜਦੀ ਹੈ, ਇਸੇ ਤਰ੍ਹਾਂ ਦਾ ਕਲਾ ਕਲੇਸ਼ ਰਹਿੰਦਾ। ਉਹਦੇ ਲਈ ਸ਼ਬਦ ਹੈ ਕਲਾ ਕਲੇਸ਼ ਨੂੰ ਖਤਮ ਕਰਨ ਦੇ ਲਈ। ਇਸ ਦਾ ਤਕਰੀਬਨ ਸਵਾ ਲੱਖ ਜਾਪ ਕਰਨਾ। ਮੈਂ ਸ਼ਬਦ ਦੱਸ ਦਿਆਂ, ਸਾਰੰਗ ਮਹੱਲਾ ਪੰਜਵਾਂ, ਰਾਮ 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 ਜਾਪ ਰਮਤ ਰਾਮ ਸਹਾਈ ਰਹਾਉ। ਤਿੰਨ ਵਾਰੀ ਰਾਮ ਹੈ।
ਜੀ।
ਰਾਮ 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 ਜਾਪ ਰਮਤ ਰਾਮ ਸਹਾਈ ਰਹਾਉ, ਸੰਤਨ ਕੇ ਚਰਨ ਲਾਗੇ ਕਾਮ ਕ੍ਰੋਧ ਲੋਭ ਤਿਆਗੇ, ਗੁਰ ਗੋਪਾਲ ਭਏ ਕਿਰਪਾਲ ਲਬਧ ਆਪਣੀ ਪਾਈ। ਇਸ ਦਾ ਤਕਰੀਬਨ ਜਾਪ ਕਰਨਾ ਹੈ ਇੱਕ ਲੱਖ ਵਾਰ।
ਜੀ।
ਇੱਕ ਲੱਖ ਜਾਪ ਕਰ ਦਿਓ, ਘਰ ਦੇ ਵਿੱਚ ਕਲਾ ਕਲੇਸ਼ ਖਤਮ ਹੋ ਜਾਏਗਾ।
ਠੀਕ ਹੈ ਜੀ।
ਤੇ ਜਦੋਂ ਹੀ ਕਲਾ ਕਲੇਸ਼ ਖਤਮ ਹੋਏਗਾ ਤੇ ਉੱਥੇ ਫਿਰ ਕਦੀ ਵੜ ਕੇ ਕਲਾ ਕਲੇਸ਼ ਨਹੀਂ ਕਦੀ ਆਏਗਾ, ਕਿਉਂਕਿ ਜਿੱਥੇ ਰਾਮ ਦਾ ਨਾਮ ਆ ਗਿਆ, ਰਮਿਆ ਹੋਇਆ ਰਾਮ, ਉਸ ਅਕਾਲ ਪੁਰਖ ਦਾ ਨਾਮ ਆ ਗਿਆ, ਉੱਥੋਂ ਫਿਰ ਕਲੇਸ਼ ਦੂਰ ਚਲਿਆ ਜਾਏਗਾ।
ਜੀ। ਹੂੰ।
ਕਲੇਸ਼ ਜਾਏਗਾ, ਸੁੱਖ ਆਏਗਾ, ਸੁੱਖ ਆਏਗਾ, ਕਲੇਸ਼ ਜਾਏਗਾ, ਬਾਰ-ਬਾਰ ਇਸੇ ਤਰ੍ਹਾਂ ਹੀ।
ਜੀ।